YouTube channel SUKHPREET ACADEMY. I hope ਤੁਸੀਂ ਸਾਰੇ ਆਪਣੇ ਆਪਣੇ ਪਲੇਸਿਸ ਤੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲ ਕਰਦੇ ਆਂਗੇ ਜਿਹੜੀਆਂ ਪੋਸਟਾਂ ਕੇਂਦਰੀ ਵਿੱਦਿਆ ਸਕੂਲਸ ਦੇ ਵਿੱਚ, ਕੇਂਦਰੀ ਵਿਦਿਆਲਿਆ ਸਕੂਲਸ ਦੇ ਵਿੱਚ ਆਊਟ ਹੋਈਆਂ ਨੇਗੀਆਂ। ਲਗਭਗ 6-7 ਸਕੂਲਸ ਆਪਾਂ ਡਿਸਕਸ ਕਰਾਂਗੇ ਅਲੱਗ-ਅਲੱਗ ਡਿਸਟ੍ਰਿਕਟਸ ਤੇ, ਜਿੱਥੇ ਇਹ ਪੋਸਟਾਂ ਅਪਲਾਈ ਤੁਸੀਂ ਕਰ ਸਕਦੇ ਹੋ। ਵਾਕ ਇਨ ਇੰਟਰਵਿਊ ਹੈ, ਕੋਈ Paper ਕੰਡਕਟ ਨਹੀਂ ਹੋ ਰਿਹਾ ਹੈਗਾ, ਕੋਈ ਫੀਸ ਨਹੀਂ ਹੈਗੀ। ਤੁਸੀਂ ਡਾਇਰੈਕਟ ਉਹਨਾਂ ਦੀ ਸਾਈਟ ਤੇ ਜਾ ਕੇ ਫਾਰਮ ਅਪਲੋਡ ਕਰਕੇ, ਫਿਲ ਕਰਕੇ, ਆਪਣਾ ਫਾਰਮ ਨਾਲ ਲੈ ਕੇ ਜਾਣਾ, ਨਾਲ ਆਪਣੇ ਡਾਕੂਮੈਂਟਸ ਲੈ ਕੇ ਜਾਣੇ ਤੇ ਤੁਸੀਂ ਇੰਟਰਵਿਊ ਅਟੈਂਡ ਕਰ ਸਕਦੇ ਹੋਗੇ। ਜੇਕਰ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਆਂਗੇ, ਜਿਹੜੀਆਂ ਇਹ ਪੋਸਟਾਂ ਨੇਗੀਆਂ ਪਟਿਆਲਾ ਦੇ ਵਿੱਚ ਆਈਆਂ ਨੇਗੀਆਂ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ TGT ਦੇ ਵਿੱਚ English, math, science, Hindi, social science, Sanskrit ਤੇ ਪੰਜਾਬੀ। 18 ਤਰੀਕ ਨੂੰ ਜਿਹੜਾ ਕੀ ਹੈਗਾ ਇੰਟਰਵਿਊ ਆ। ਕੈਂਡੀਡੇਟ 8:30 ਵਜੇ ਸ਼ਾਰਪ ਉੱਥੇ ਵੈਰੀਫਿਕੇਸ਼ਨ ਦੇ ਲਈ ਪਹੁੰਚ ਜਾਣ। PGT ਦੇ ਵਿੱਚ ਵੀ same, English, math, physics, chemistry, biology, computer science, Hindi, history, geography, political science ਤੇ ਇਕਨੋਮਿਕਸ। ਤੇ ਇਸ ਤੋਂ ਇਲਾਵਾ PRTs ਦੀ ਵੀ ਪੋਸਟ ਆਈਆਂ, ਬਾਲ ਵਾਟਿਕਾ Teacher ਦੀ ਪੋਸਟ ਆਈ ਹੈ, nurse, doctor, counsellor, computer instructor ਤੇ ਸਪੈਸ਼ਲ ਐਜੂਕੇਟਰ ਤੇ ਸਪੋਰਟਸ ਕੋਚ। ਇਹ ਕੈਂਡੀਡੇਟ 8:30 ਵਜੇ 19 ਤਰੀਕ ਨੂੰ ਪਹੁੰਚ ਜਾਣਗੇ ਜਿਹੜੇ PRT ਤੇ ਬਾਕੀ ਕੁਛ ਨਾਨ ਟੀਚਿੰਗ ਜਿਹੜੀਆਂ ਪੋਸਟਾਂ ਨੇ। ਬਾਕੀਆਂ ਨੇ 18 ਤਰੀਕ ਨੂੰ ਰਿਪੋਰਟ ਕਰਨਾ ਹੈਗਾ। ਤੇ ਇਸ ਦੇ ਵਿੱਚ ਜੇਕਰ ਨੈਕਸਟ ਦੇਖੀਏ ਤਾਂ ਉਹ ਮੋਹਾਲੀ ਦੇ ਵਿੱਚ ਆਈਆਂ ਨੇਗੀਆਂ, SAS ਨਗਰ ਦੇ ਵਿੱਚ ਵਾਕ ਇਨ ਇੰਟਰਵਿਊ ਹੈ। ਕੰਟਰੈਕਚੁਅਲ ਬੇਸ ਤੇ ਪੋਸਟਾਂ ਨੇਗੀਆਂ ਇਹ, ਜਿਹਦੇ ਵਿੱਚ TGT ਦੀਆਂ ਨੇ ਇੰਗਲਿਸ਼, ਸੋਸ਼ਲ ਸਾਇੰਸ ਤੇ ਸਾਇੰਸ, ਮੈਥ ਤੇ ਸੰਸਕ੍ਰਿਤ ਦੀਆਂ। 20 ਤਰੀਕ ਨੂੰ ਜਿਹੜਾ ਇੰਟਰਵਿਊ ਆ, 8 ਤੋਂ 9 ਦੇ ਵਿੱਚ ਤੁਸੀਂ ਰਿਪੋਰਟ ਕਰਨਾ ਹੈਗਾ। PGT ਦੇ ਲਈ ਹੈ commerce, math, English, Hindi, computer science ਤੇ ਤੁਸੀਂ ਇਹ 20 ਤਰੀਕ ਨੂੰ ਰਿਪੋਰਟ ਕਰਨਾ ਹੈਗਾ 11 ਤੋਂ 12 ਵਜੇ ਨੂਨ ਦੇ ਵਿੱਚ। ਤੇ PRT ਦੇ ਕਾਉਂਸਲਰ, ਸਪੈਸ਼ਲ ਐਜੂਕੇਟਰ ਤੇ ਨਰਸ ਦੀ ਪੋਸਟ ਹੈਗੀ ਰਾਜੇ, ਜਿੱਥੇ ਤੁਸੀਂ 8 ਵਜੇ 20 ਤਰੀਕ ਨੂੰ ਰਿਪੋਰਟ ਕਰਨਾ ਹੈਗਾ, 8 ਤੋਂ 9। ਤਾਂ ਇਹ ਪੋਸਟਾਂ ਸੀ ਜਿਹੜੀਆਂ ਇਹ ਆਈਆਂ ਸੀਗੀਆਂ ਮੋਹਾਲੀ ਦੇ ਵਿੱਚ। ਵੈਬਸਾਈਟ ਇਹਨਾਂ ਦਿੱਤੀ ਹੋਈ ਹੈ, ਸੌਰੀ, ਮੁੱਲਾਪੁਰ, www.mullapurkvs.ac.in। Next ਜਿਹੜੀਆਂ ਪੋਸਟਾਂ ਜਲੰਧਰ ਦੇ ਵਿੱਚ ਹੈਗੀਆਂ, ਵਾਕ ਇਨ ਇੰਟਰਵਿਊ 20 ਤਰੀਕ ਨੂੰ ਹੈਗਾ। PGT Hindi, English, commerce ਤੇ ਇਕਨੋਮਿਕਸ। TGT ਦਾ ਹੈਗਾ Hindi, Sanskrit, English, math, social studies ਤੇ ਸਾਇੰਸ। ਤੇ 22 ਤਰੀਕ ਨੂੰ ਸੈਟਰਡੇ ਨੂੰ ਹੈਗਾ PGT computer science, TGT Punjabi, physical education, PRTs ਤੇ PRT music, computer instructor ਦੀ ਪੋਸਟ ਹੈ ਜਿਹੜੀ 9 ਤੋਂ 9:45 ਦੇ ਵਿੱਚ ਤੁਸੀਂ ਰਿਪੋਰਟ ਕਰਨਾ ਹੈ। 10 ਵਜੇ ਜਿਹੜਾ ਸ਼ਾਰਪ ਇੰਟਰਵਿਊ ਸਟਾਰਟ ਹੋ ਜਾਊਗਾ। ਤੁਸੀਂ ਆਪਦੇ ਕੈਂਡੀਡੇਟ ਜਿਹੜੇ ਸਰਟੀਫਿਕੇਟਸ ਨੇ, ਓਰੀਜਨਲ ਡਾਕੂਮੈਂਟਸ ਨੇ ਸਾਰੇ ਜਿਹੜੇ ਨਾਲ ਲੈ ਕੇ ਜਾਣੇ ਨੇਗੇ। ਨੈਕਸਟ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਆਂਗੇ, ਇਹ ਨੇਗੀਆਂ PM ਸ਼੍ਰੀ ਕੇਂਦਰ ਵਿਦਿਆਲਿਆ ਐਫ ਬਰਨਾਲਾ। ਬਰਨਾਲਾ ਦੇ ਵਿੱਚ ਜਿਹੜੀਆਂ ਪੋਸਟਾਂ ਆਈਆਂ ਨੇਗੀਆਂ ਕੇਂਦਰੀ ਵਿਦਿਆਲਿਆ ਸਕੂਲਸ ਦੇ ਵਿੱਚ, primary teacher, music, art, Punjabi teacher, sports coach, yoga instructor, counsellor, special educator ਤੇ ਨਰਸ। 21 ਮਾਰਚ ਨੂੰ ਜਿਹੜੀ ਇਹਨਾਂ ਦਾ ਇੰਟਰਵਿਊ ਹੋਣਾ 9:30 ਵਜੇ। ਤੇ 22 ਮਾਰਚ ਨੂੰ PGT English, Hindi, mathematics, biology, physics, chemistry, computer science, history, geography, economics ਤੇ ਪੋਲੀਟੀਕਲ ਸਾਇੰਸ।
ਸਿਮਿਲਰਲੀ ਉਸ ਤੋਂ ਬਾਅਦ TGT ਦੇ ਵਿੱਚ ਹਿੰਦੀ, ਸੰਸਕ੍ਰਿਤ, ਇੰਗਲਿਸ਼, ਮੈਥਮੈਟਿਕਸ, ਸਾਇੰਸ ਤੇ ਸੋਸ਼ਲ ਸਾਇੰਸ ਤੇ ਕੰਪਿਊਟਰ ਇੰਸਟ੍ਰਕਟਰ ਵੀ ਚਾਹੀਦਾ ਹੈਗਾ। 18 ਤਰੀਕ ਨੂੰ ਜਿਹੜੇ ਕਹਿੰਦੇ ਨੇ ਕਿ ਤੁਸੀਂ ਗੂਗਲ ਫਾਰਮ ਜਿਹੜਾ ਇਹਨਾਂ ਦਾ ਦਿੱਤਾ ਹੋਇਆ, ਉਹ 18 ਤਰੀਕ ਤੋਂ ਪਹਿਲਾਂ ਪਹਿਲਾਂ ਤੁਸੀਂ ਫਿਲ ਕਰ ਦਿਓ। www. ਜਿਹੜੀ fsbbarnala.kvs.ac.in ਦੀ ਵੈਬਸਾਈਟ ਹੈ, ਜਿਹਤੇ ਤੁਸੀਂ ਵਿਜ਼ਿਟ ਕਰ ਸਕਦੇ ਹੋਗੇ। ਨੈਕਸਟ ਪੋਸਟਾਂ ਦੀ ਗੱਲ ਕਰਦੇ ਹਾਂ, ਉੱਭਾਵਾਲ। ਉੱਭਾਵਾਲ ਸੰਗਰੂਰ ਦੇ ਵਿੱਚ ਰਹਿ ਜਾਂਦਾ ਹੈ। ਸੰਗਰੂਰ ਦੇ ਕੋਲੇ ਜਿਹੜੇ ਕੇਂਦਰੀ ਵਿਦਿਆਲਿਆ ਸਕੂਲ ਆ, ਉੱਥੇ ਐਲੀਜੀਬਲ ਕੈਂਡੀਡੇਟਸ ਨੂੰ ਬੁਲਾਇਆ ਗਿਆ ਹੈਗਾ। TGT ਦੇ ਵਿੱਚ Hindi, English, mathematics, science, social science, Sanskrit ਤੇ ਪੰਜਾਬੀ ਦੀ ਪੋਸਟ ਆਈ ਹੈ। 25 ਤਰੀਕ ਨੂੰ ਇੰਟਰਵਿਊ ਆ। ਤੇ PRT Teacher ਤੇ others, computer instructor, staff nurse, yoga coach, counsellor ਤੇ ਸਪੈਸ਼ਲ ਐਜੂਕੇਟਰ, 26 ਤਰੀਕ ਨੂੰ 9 ਵਜੇ ਤੋਂ ਇੰਟਰਵਿਊ ਨੇ ਜਿਹੜੇ ਉਹ ਸਟਾਰਟ ਨੇਗੇ। ਉਸ ਤੋਂ ਬਾਅਦ ਨੈਕਸਟ ਆਪਾਂ ਗੱਲ ਕਰਦੇ ਹਾਂ ਜੇਕਰ ਉਹ ਆ ਗਈ ਬੁੰਗਾ ਦੇ ਵਿੱਚ ਜਿਹੜੀਆਂ ਪੋਸਟਾਂ ਨੇਗੀਆਂ, ਉਹ ਨੇਗੀਆਂ PGT, TGT ਤੇ PRT ਤੇ ਮੈਕ, ਜਿਹੜੀਆਂ ਤਿੰਨੋਂ ਪੋਸਟਾਂ ਨੇ ਚਾਰੋਂ, ਸੌਰੀ, ਇਹ ਅਲੱਗ ਤੋਂ ਨੇ, ਪਹਿਲਾਂ ਇਹ ਅਲੱਗ ਤੋਂ। ਇਹਦੇ ਵਿੱਚ PGT, TGT ਦੀ ਪੋਸਟ ਹੈ। Physics, chemistry, biology, mathematics, computer science, economics, ਲਗਭਗ ਸਾਰੇ ਸਬਜੈਕਟ ਨੇ। TGT ਦੇ ਵਿੱਚ math, biology, social science, English, Hindi, Punjabi ਤੇ ਸੰਸਕ੍ਰਿਤ। ਇਹਨਾਂ ਦਾ 20 ਮਾਰਚ ਨੂੰ ਕੀ ਹੈ ਜਿਹੜਾ 9 ਵਜੇ ਇੰਟਰਵਿਊ ਹੈਗਾ ਉਹ ਸਟਾਰਟ ਹੋਣਾ ਹੈਗਾ। ਉਸ ਤੋਂ ਬਾਅਦ ਜੇਕਰ ਆਪਾਂ ਨੈਕਸਟ ਗੱਲ ਕਰੀਏ ਤਾਂ ਐਡਵਰਟਾਈਜ਼ਮੈਂਟ ਹੈ ਜਿਹੜੀ ਪਾਰਟ ਟਾਈਮ ਤੇ ਕੰਟਰੈਕਚੁਅਲ ਟੀਚਰਸ ਦੇ ਲਈ। ਇਹਦੇ ਵਿੱਚ ਵੀ ਬੁੰਗਾ ਦੀ ਪੋਸਟ ਹੈ। ਇਹਦੇ ਵਿੱਚ ਦੱਸਿਆ ਗਿਆ ਹੈਗਾ ਜਿਹੜਾ ਇਹਨਾਂ ਦੀ ਵੈਬਸਾਈਟ ਹੈ www.kvssangah.ac.nic.in ਦਾ ਤੇ bungakvsac.in ਤੇ ਜਾ ਕੇ ਵੀ ਤੁਸੀਂ ਜਿਹੜਾ ਇਹਨਾਂ ਦਾ ਫਾਰਮ ਹੈਗਾ ਫਿਲ ਕਰ ਸਕਦੇ ਹੋਗੇ। ਨੈਕਸਟ ਬਿਆਸ ਦੇ ਵਿੱਚ ਆਰਮੀ ਡਬਲ ਵਿਕਟਰੀ ਸਕੂਲ ਦੇ ਵਿੱਚ ਵੀ ਪੋਸਟਾਂ ਨਿਕਲੀਆਂ ਨੇ, ਜਿੱਥੇ ਹੈੱਡ ਮਿਸਟਰਸ ਗ੍ਰੈਜੂਏਟ ਚਾਹੀਦੇ ਆਪਾਂ ਨੂੰ BEd ਦੇ ਵਿੱਚ, ਐਟਲੀਸਟ 3 ਸਾਲ ਦਾ ਐਕਸਪੀਰੀਅੰਸ ਹੋਵੇ ਕਿਸੇ ਵੀ ਸਕੂਲ ਦੇ ਐਡਮਿਨਿਸਟ੍ਰੇਟਿਵ ਇੰਚਾਰਜ ਦਾ ਜਾਂ ਫਿਰ 5 ਸਾਲ ਦਾ ਹੈੱਡ ਮਿਸਟਰਸ ਜਾਂ ਕੋਆਰਡੀਨੇਟਰਸ਼ਿਪ ਦਾ ਪ੍ਰਾਇਮਰੀ ਵਿੰਗ ਦੇ ਵਿੱਚ ਐਕਸਪੀਰੀਅੰਸ ਹੋਵੇ। ਟੀਚਿੰਗ ਸਟਾਫ ਚਾਹੀਦਾ PRT, BEd, DL Ed ਚਾਹੀਦਾ ਤੇ ਪ੍ਰੀ ਪ੍ਰਾਇਮਰੀ ਟੀਚਰਸ ਗ੍ਰੈਜੂਏਟ ਚਾਹੀਦੇ ਆ, NTT ਜਾਂ 2 ਸਾਲ ਦਾ ਐਲੀਮੈਂਟਰੀ ਐਜੂਕੇਸ਼ਨ ਦਾ ਡਿਪਲੋਮਾ ਹੋਵੇ। Special educator the general with BEd special education ਜਾਂ ਫਿਰ BEd general with 1 year diploma in special education. Computer teacher ਚਾਹੀਦਾ BCA, MCA, PTI, librarian ਤੇ ਵੋਕੇਸ਼ਨਲ ਟੀਚਰਸ ਚਾਹੀਦਾ art and craft teacher, graduate with dip in art and craft, music teacher ਚਾਹੀਦਾ ਹੈਗਾ। ਨਾਨ ਟੀਚਿੰਗ ਸਟਾਫ ਦੇ ਵਿੱਚ ਕਲਰਕ ਦੀ ਵੀ ਪੋਸਟ ਆ, housekeeping, security guard, driver cum electrician। Age minimum 25 ਸਾਲ ਚਾਹੀਦੀ ਹੈ ਟੀਚਿੰਗ ਦੇ, ਵੋਕੇਸ਼ਨਲ ਤੇ ਨਾਨ ਟੀਚਿੰਗ ਸਟਾਫ ਦੇ ਲਈ। ਠੀਕ ਹੈ, ਤਾਂ ਇਹ ਸੀਗੀਆਂ ਪੋਸਟਾਂ ਜਿਹੜੀਆਂ ਵੱਖ-ਵੱਖ KVS ਸਕੂਲਾਂ ਦੇ ਵਿੱਚ ਆਊਟ ਹੋਈਆਂ। ਤੁਸੀਂ ਇਹਨਾਂ ਦੀ ਅਫੀਸ਼ੀਅਲ ਸਾਈਟ ਤੇ ਜਾ ਕੇ ਜਿਹੜੀ ਕਿਸੇ ਵੀ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ, ਜਿਹਦੇ ਲਈ ਵੀ ਤੁਸੀਂ ਐਲੀਜੀਬਲ ਹੋਵੋਗੇ। ਕੋਈ ਐਂਟਰੈਂਸ ਨਹੀਂ ਹੋਣਾ, ਸਿਰਫ ਇੰਟਰਵਿਊ ਦੇ ਬੇਸ ਤੇ ਤੁਹਾਡੀ ਸਿਲੈਕਸ਼ਨ ਹੋਣੀ ਹੈਗੀ। ਤਾਂ ਇੱਕ ਮੌਕਾ ਆਪਣੇ ਆਪ ਨੂੰ ਜ਼ਰੂਰ ਦਿਓ। ਬਾਕੀ ਇਹਨਾਂ ਸਾਰੀਆਂ ਪੋਸਟਾਂ ਦਾ ਜਿਹੜੀ ਡਿਟੇਲਸ ਹੈ, ਤੁਹਾਨੂੰ ਸਾਡੇ ਟੈਲੀਗ੍ਰਾਮ ਚੈਨਲ ਦੇ ਉੱਤੇ ਮਿਲ ਜੂਗੀ, ਉੱਥੇ ਤੁਸੀਂ ਜੁਆਇਨ ਕਰ ਸਕਦੇ ਹੋਗੇ। ਕਿਸੇ ਤਰ੍ਹਾਂ ਦਾ ਕੋਈ ਡਾਊਟ ਹੈ ਤਾਂ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।